ਅਸਲਾਮ ਵਾਲੇਕਮ ਜੀ, ਅੱਜ ਦਾ vlog ਸ਼ੁਰੂ ਕਰਦੇ ਹਾਂ ਜੀ। ਮਿੱਟੀ ਸ਼ੁਰੂ ਹੋ ਗਈ ਆ ਪਠਾਣਾ ਦੀ। ਕੱਲ੍ਹ ਗੱਲ ਕੀਤੀ ਸੀ ਕਿ ਅੱਜ ਮਿੱਟੀ ਪਾਣ ਆਣਾ ਆ। ਆ ਤੁਹਾਨੂੰ ਨਜ਼ਰ ਆ ਰਹੇ ਹੋਣੇ ਪਿੱਛੇ ਮਿੱਟੀ ਸ਼ੁਰੂ ਹੋ ਗਈ, ਕਾਫੀ ਤੀਹ ਟਰਾਲੀਆਂ ਤਾਂ ਮੇਰੇ ਖਿਆਲ ਪੈ ਗਈਆਂ ਹੋਣੀਆਂ ਆ। ਤੇ ਲੇਕਿਨ ਇਹ ਆ ਕਿ ਕਾਫੀ ਲੰਬਾ ਚੌੜਾ ਕੰਮ ਆ ਹਲੇ, ਇਹਨਾਂ ਨੂੰ ਰਾਤ ਪੈ ਜਾਣੀ ਆ। ਪਲਾਟ ਜਿਹੜੇ ਲੰਬੇ ਆ, ਵੱਡੇ ਆ, ਤੇ ਇਹ ਭਰਦਿਆਂ ਭਰਦੇ ਇਹਨਾਂ ਨੂੰ ਟਾਈਮ ਲੱਗਣਾ। ਸਾਰਾ ਤੁਹਾਨੂੰ ਜੋ ਨਜ਼ਰ ਆ ਰਿਹਾ ਨਾ, ਇਹ ਸਾਰੇ ਪਲਾਟ ਆਪਣਾ ਭਰਨੇ ਆ ਇਹਨਾਂ ਨੇ ਸ਼ਾਮ ਤੱਕ। ਆਹ ਦੇਖੋ ਟਰਾਲੀ, ਨਿੱਕਾ ਜਿਹਾ ਮੁੰਡਾ ਲੈ ਕੇ ਆ ਰਿਹਾ। ਵਾਹ ਜੀ ਵਾਹ, ਟਰੈਕਟਰ ਤਾਂ ਚੱਕ ਹੋਇਆ ਆ, ਕਮਾਲ ਹੈ। ਆਹ ਮਾਰਿਆ। ਇਹ ਬਹੁਤ ਛੋਟੀ ਉਮਰ 'ਚ ਨਾ ਨਿਆਣਿਆਂ ਨੂੰ ਡਰਾਈਵਰੀ 'ਚ ਪਾ ਲੈਂਦੇ ਆ। ਇਹਨਾਂ ਦੇ ਨਿਆਣੇ ਜਿਹੜੇ ਨਾ ਆਮ ਲੋਕਾਂ ਨਾਲੋਂ ਜ਼ਿਆਦਾ ਮੁਸ਼ੱਕਤ ਕਰਦੇ ਆ, ਸਖਤ ਜਾਨ ਆ ਤੇ ਹੁਨਰਮੰਦ ਬਹੁਤ ਆ। ਯਾਨੀ ਇਹ ਜਿੰਨੇ ਦੇਖਣ ਨੂੰ ਚਿੱਟੇ ਬੱਗੇ ਲੱਗਦੇ ਆ, ਓਨਾ ਹੀ ਸਾਰਾ ਦਿਨ ਇਹ ਧੁੱਪ 'ਚ ਕੰਮ ਕਰਦੇ ਆ ਤੇ ਬਾਵਜੂਦ ਜਿਹੜੇ ਇਹਨਾਂ ਦੇ ਰੰਗ ਇੰਨੇ ਸਾਫ਼ ਆ। ਪਤਾ ਨਹੀਂ ਇਹਦੀ ਖੁਰਾਕ ਕੋਈ ਇਦਾਂ ਦੀ ਆ, ਕਿਉਂਕਿ ਲਾਲ ਮਿਰਚ ਤੇ ਖਾਂਦੇ ਹੀ ਨਹੀਂ ਹੈਗੇ, ਕਾਲੀ ਮਿਰਚ ਹੀ ਖਾਂਦੇ ਆ ਜਾਂ ਹਰੀ ਖਾਂਦੇ ਆ। ਇਹ ਹੁਣ ਪਿੱਛੇ ਕਰ ਰਿਹਾ ਆ, ਕਿਆ ਬਾਤ ਆ, ਪੂਰੇ ਐਂਡ ਤੱਕ ਇਹਨੇ ਲਿਜਾ ਕੇ ਇੱਥੋਂ ਸਮਾਨ ਲੋਡ ਕਰ ਦੇਣਾ ਆ। ਇਹ ਹੁਣ ਜਿਹੜਾ ਕਰਾਹ ਦੇ ਨਾਲ ਥੋੜਾ ਥੋੜਾ ਅੱਗੇ ਕਰੀ ਜਾਂਦੇ ਆ, ਕਿਉਂਕਿ ਨੀਆਂ ਜਿਹੜੀਆਂ ਭਰੀਆਂ ਕਾਫੀ ਉੱਚੀ ਸਤ੍ਹਾ ਤੱਕ ਆ। ਇਹ ਬੱਚਾ ਪਾਣੀ ਪੀਣ ਆਇਆ ਜੀ। ਕਿੰਨੀ ਉਮਰ ਆ ਤੇਰੀ? ਹੈਂ, ਕਿੰਨੀ ਉਮਰ ਆ?
ਹੈਂ? ਇਹ ਪੰਦਰਾਂ।
ਪੰਦਰਾਂ ਸਾਲ। ਪੰਦਰਾਂ ਸਾਲਾਂ ਦਾ ਡਰਾਈਵਰ ਆ ਜੀ, ਸੀਨੀਅਰ। ਟਰੈਕਟਰ ਦੀ ਪੂਰੀ ਯਾਨੀ ਬਿੰਬ ਕੱਢਦਾ ਆ। ਪਾਣੀ ਪੀਣ ਆਇਆ, ਹੁਣ ਨਿਕਲੇਗਾ ਫਿਰ। ਆ ਗਿਆ। ਲਓ ਜੀ, ਆਪਣਾ ਮੌਸਮ ਵੀ ਖਰਾਬ ਹੋ ਗਿਆ ਤੇ ਆ ਹੁਣ ਮਿੱਟੀ ਪੈ ਰਹੀ ਆ, ਲੇਕਿਨ ਜ਼ਿਆਦਾ ਪੈ ਜਾਣੀਆਂ ਟਰਾਲੀਆਂ। ਪਠਾਨ ਦਾ ਠੇਕਾ ਸਾਡੇ ਨਾਲ ਹੋਇਆ ਸੀ ਇੱਕ ਲੱਖ ਰੁਪਏ ਦਾ, ਤੇ ਮੈਨੂੰ ਲੱਗਦਾ ਆ ਵੀ ਕੰਮ ਥੋੜਾ ਜਿਹਾ ਤਾਂ ਹੋ ਜਾਣਾ ਆ। ਤੇ ਪਠਾਨ ਦੀਆਂ ਕੋਈ ਥੋੜੀਆਂ ਥੋੜੀਆਂ ਚੀਕਾਂ ਨਿਕਲਣੀਆਂ ਸ਼ੁਰੂ ਹੋ ਗਈਆਂ ਆ, ਰੱਬ ਖੈਰ ਹੀ ਕਰੇ। ਤੇ ਹਾਲੇ ਮਿੱਟੀ ਕਾਫੀ ਰਹਿੰਦੀ ਆ, ਉਹ ਪਰਲੀ ਸਾਈਡ ਸਾਰੀ ਪਈ ਆ ਤੇ ਆਹ ਹਾਲੇ ਪਾਈ ਆ। ਇਹ ਪਚਾਸੀ ਹਜ਼ਾਰ ਦਾ ਇੱਕ ਠੇਕਾ ਸੀ ਤੇ ਲੱਖ ਰੁਪਏ ਦਾ ਇੱਕ ਠੇਕਾ ਸੀ। ਯਾਨੀ ਇਹ ਪਲਾਟ ਦਾ ਬਾਅਦ ਚ ਠੇਕਾ ਹੋਇਆ, ਪਹਿਲੇ ਦਾ ਪਹਿਲੇ ਹੋ ਗਿਆ ਸੀਗਾ। ਤੇ ਦੇਖੋ ਹੁਣ ਕੀ ਬਣਦਾ। ਉੱਪਰੋਂ ਮੌਸਮ ਵੀ ਖਰਾਬ ਹੋ ਗਿਆ ਆ। ਰੋੜੀ ਵਾਲੇ ਬੰਦੇ ਆਪਣੇ ਲੱਗੇ ਹੋਏ ਆ, ਮਾਰੋ ਮਾਰ ਘੁੱਲਾ ਜੀ ਰੂਣੀ। ਆਹ ਕੋਲੋਂ ਵੀ ਦਿਖਾ ਦਿੰਦੇ ਆ ਥੋੜਾ ਜਿਹਾ। ਬੜਾ ਮਿਹਨਤੀ ਬੰਦਾ, ਕਬੂਤਰਬਾਜ਼ ਆ, ਬਹੁਤ ਤਗੜਾ ਹੈ। ਤੇ ਲੱਗੇ ਆ ਦੋਨੇ ਪਿਓ ਪੁੱਤ। ਆਓ ਬੈਠੇ ਆ ਜੀ ਦੋਨੇ, ਬਹੁਤ ਛੋਟੀ ਉਮਰ 'ਚ ਵਿਆਹ ਇਹਨਾਂ ਦੇ ਹੋ ਗਏ ਸੀਗੇ, ਸਫਿਆਨ ਤੇ ਮਾਨੀ। ਠੀਕ ਹੈ ਜੀ। ਤੇ ਬਾਬਿਓ ਆਪਣਾ ਹੁਣ ਮੀਂਹ ਕਿਣੀ ਜਿਹੜੀ ਹੈ ਨਾ, ਉਹਦਾ ਡਰ ਲੱਗਦਾ ਵੀ ਜੇ ਕਿਤੇ ਮੀਂਹ ਪੈਣਾ ਸ਼ੁਰੂ ਹੋ ਗਿਆ ਤੇ ਫੇਰ ਕੰਮ ਖਰਾਬ ਹੋ ਜਾਣਾ ਆ। ਟਰੈਕਟਰ ਵਾਲੇ ਲੱਗੇ ਤਾਂ ਹੈਗੇ ਆ, ਪਰ ਹੁਣ ਗੱਲ ਇਹ ਆ ਵੀ ਜੇ ਬਾਰਿਸ਼ ਹੀ ਹੋ ਗਈ ਤਾਂ ਫੇਰ ਕੀ ਕਰਨਗੇ? ਠੀਕ ਆ ਜੀ, ਦੁਆ ਕਰਦੇ ਆ ਕਿ ਅੱਲਾ ਖੈਰ ਰੱਖੇ। ਹਲਕੀਆਂ ਹਲਕੀਆਂ ਛਿੱਟਾਂ ਪੈਣੀਆਂ ਸ਼ੁਰੂ ਹੋ ਗਈਆਂ, ਰੱਬ ਰਹਿਮ ਹੀ ਕਰੇ। ਇੱਕ ਟਾਈਮ ਹੁੰਦਾ ਸੀ ਜਦੋਂ ਲੋਕ ਗੱਡਿਆਂ ਦੇ ਨਾਲ ਆਪਣੀ ਮਿੱਟੀ ਪਾਉਂਦੇ ਹੁੰਦੇ ਸੀਗੇ, ਬੜਾ ਟਾਈਮ ਲੱਗਦਾ ਸੀ। ਖੋਤਾ ਰੇਹੜੀਆਂ ਨਾਲ ਵੀ ਅਸੀਂ ਪਾਉਂਦੇ ਰਹੇ ਜਦੋਂ ਸਾਡੀ ਹਵੇਲੀ ਉੱਦਾਂ ਹੀ ਹੁੰਦੀ ਸੀ ਨਾ ਜੀ, ਮੁਰੱਬੇ ਜਾਣਾ ਤੇ ਵਾਪਸੀ ਆਉਂਦੇ ਹਾਂ ਰੇਹੜੀ ਭਰ ਲਿਆਣੀ। ਤੇ ਫੇਰ ਹੌਲੀ ਹੌਲੀ ਟਰਾਲੀਆਂ ਆ ਗਈਆਂ। ਟਰਾਲੀਆਂ ਫਿਰ ਪਹਿਲੇ ਇੱਦਾਂ ਪਾਉਂਦੇ ਹੁੰਦੇ ਸੀ ਵੀ ਮੁਹੱਲੇ ਦੇ ਜੀ ਇਕੱਠੇ ਕਰ ਲੈਣੇ, ਰੋਟੀ ਪਕਾ ਲੈਣੀ ਤੇ ਟਰਾਲੀ ਜਿਹੜੀ ਉਹ ਮੁੱਲ 'ਤੇ ਹੁੰਦੀ ਸੀ ਤੇ ਲੇਬਰ ਜਿਹੜੀ ਸਮਝ ਲਓ ਮੁਹੱਲੇਦਾਰੀ ਫ੍ਰੀ ਹੁੰਦੀ ਸੀ। ਫਿਰ ਆ ਪਠਾਣਾਂ ਨੇ ਆ ਕੇ ਕੰਮ ਚੱਕਤਾ। ਇਹ ਫਿਰ ਇੱਕੋ ਦਿਨ ਦੇ ਵਿੱਚ ਟਰਾਲੀਆਂ ਜਿਹੜੀਆਂ ਪੂਰੀਆਂ ਕਰ ਜਾਂਦੇ, ਭਾਵੇਂ ਕਿਤੇ ਸੌ ਪੈਂਦੀ ਹੋਵੇ, ਦੋ ਸੌ ਪੈਂਦੀ ਹੋਵੇ। ਲੇਕਿਨ ਇਹ ਆ ਕਿ ਇਹਦੇ ਨਾਲ ਮਾਹੌਲ ਬਹੁਤ ਆਲੂਦਾ ਹੋ ਜਾਂਦਾ, ਕਿਉਂਕਿ ਜਿੱਥੋਂ ਜਿੱਥੋਂ ਇਹ ਲੰਘਦੇ ਆ ਮਿੱਟੀ ਨੂੰ ਐਂ ਸੁਰਮਾ ਬਣਾ ਦਿੰਦੇ ਆ ਔਰ ਫਿਰ ਮਿੱਟੀ ਜਿਹੜੀ ਉਹ ਕਈ ਕਈ ਦਿਨ ਤੁਹਾਡੇ ਅੰਦਰ ਜਾਂਦੀ ਆ ਉੜ ਕੇ। ਦਮੇ ਵਾਲਿਆਂ ਵਾਲਾ ਹਾਲ ਹੋ ਜਾਂਦਾ ਹੈ। ਜਿਹੜੇ ਲਾਗੇ ਲਾਗੇ ਘਰ ਵਸਦੇ ਉਹਨਾਂ ਦੇ ਸਮਝ ਲਓ ਵੀ ਧੁੰਨੀ ਤੱਕ ਜਿਹੜਾ ਨਾ ਘੱਟਾ ਉਹ ਵੜ ਜਾਂਦਾ ਆ ਮਿੱਟੀ ਦਾ। ਤੇ ਫਾਇਦਾ ਵੀ ਹੋਇਆ, ਨੁਕਸਾਨ ਵੀ ਹੋਇਆ। ਲੇਕਿਨ ਗੌਰਮੈਂਟ ਤਾਂ ਇਹ ਕਹਿੰਦੀ ਉੱਪਰ ਤੁਸੀਂ ਤਰਪਾਲ ਪਾ ਕੇ ਲੈ ਕੇ ਜਾਇਆ ਕਰੋ, ਪਰ ਹੁਣ ਇੱਦਾਂ ਤਰਪਾਲਾਂ ਪਾ ਕੇ ਮੁਸ਼ਕਲ ਹੋ ਜਾਂਦੀ ਹੈ ਤੇ ਪਠਾਣ ਥੋੜ੍ਹਾ ਜਿਹਾ ਨਾ ਫਿਰ ਕੰਮ ਨੂੰ ਚੱਕ ਕੇ ਰੱਖਦੇ ਆ। ਲਓ ਜੀ, ਵਾਹਵਾ ਹੀ ਸਾਰੀ ਪੈ ਗਈ ਆ ਮਿੱਟੀ।
ਗੈਸ ਵਾਲਾ
ਉਹ ਉੱਥੋਂ ਸ਼ੁਰੂ ਹੋ ਗਏ ਕੰਮ। ਇਹ ਜਿਹੜਾ ਨਾ ਇੱਥੇ ਆਣਾ, ਇਹ ਜਨਾਬ ਨਿਆਣੇ ਜਿਹੜੇ ਨਾ ਛੁੱਟੀ ਸਕੂਲੋਂ ਕੀਤੀ, ਕਹਿੰਦੇ ਮਿੱਟੀ ਪੈਂਦੀ ਵੇਖਣੀ ਆ।
ਹੈਂ,
ਹੁਣ ਮਿੱਟੀ ਦੇਖ ਲਓ ਵੀ ਕਾਫੀ, ਘੱਟੋ ਘੱਟ ਅੱਠ ਫੁੱਟ ਤਾਂ ਪੈ ਗਈ ਹੋਣੀ ਆ। ਜ਼ਿਆਦਾ ਪੈ ਗਈ ਆ? ਆ ਚਲੋ ਜ਼ਿਆਦਾ ਕਰ ਲਓ, ਅੱਠ ਫੁੱਟ ਤੋਂ ਜ਼ਿਆਦਾ ਕਰ ਲਓ। ਜਦੋਂ ਪਾਣੀ ਲੱਗ ਪਏ ਫਿਰ ਕਿਹੜਾ ਰੌਲਾ ਚੌਧਰੀ, ਥੋੜੀ ਕੀ ਕੀ ਬਹੁਤੀ ਕੀ। ਕਿਉਂ khan, ਕਿੰਨੀਆਂ ਟਰਾਲੀਆਂ ਆ ਗਈਆਂ?
ਪਤਾ ਨਹੀਂ ਕਿੰਨੀਆਂ, ਕਿਹੜੇ ਗਿਣਿਆ।
ਹਾਂ, ਗਿਣੀਆਂ ਨਹੀਂ ਹੈਗੀਆਂ, ਠੇਕੇ 'ਚ ਗਿਣਦੇ ਨਹੀਂ, ਉੱਦਾਂ ਪਰਚੀ ਲੈਂਦੇ ਇਹ।
ਆਹ ਮੈਂ ਠੇਕੇ ਵਾਲੇ ਤੈਨੂੰ ਪਤਾ।
ਹਾਂ ਮੀਆਂ ਕਿੱਦਾਂ?
ਹੋਰ ਸ਼ੁਕਰ ਅੱਲਾ
ਹੈਂ,
ਨਹੀਂ, ਉਹ ਰੋ- ਰੋਜ਼ੀ ਨੂੰ ਪਤਾ ਹੋਣਾ।
ਦਾ।
ਉਹਨੇ ਇੱਕ ਮਿੰਟ ਤੁਹਾਨੂੰ ਕਹਿ ਕੇ ਦੱਸ ਦੇਣਾ ਕਿੰਨੀ ਆ।
ਆ ਜਿਹੜਾ ਭਰਦਾ ਉਹਨੂੰ ਪਤਾ ਹੋਣਾ ਵੀ ਕਿੰਨੀਆਂ ਪੈ ਗਈਆਂ।
ਸ਼ਾਮ ਨੂੰ ਟੱਕਰੂੰਗਾ ਯਾਰ ਮੈਂ ਭਾਵੇਂ।
ਹੈਂ, ਸ਼ਾਮ ਨੂੰ ਪਿੱਟਣਾ ਉਹਨੇ ਅਖਤਰ khan ਨੇ ਕਿਹਾ ਇੰਨੀਆਂ ਹੋ ਗਈਆਂ, ਉਦੋਂ ਗਿਣਤੀ ਹੋ ਜਾਣੀ ਉਹਨੇ ਕੋਲ ਪੂਰੀ।
ਆਹੋ, ਕਿੰਨੇ ਕੁ ਵਜੇ ਕਿੰਨੇ ਕੁ ਵਜੇ ਆਉਣਾ ਹੁੰਦਾ ਭਲਾ?
ਜੇ ਨਹੀਂ ਗਿਣੀਆਂ ਤਾਂ ਫਿਰ ਹੁਣ ਇਸੇ ਗੱਲ ਤੇ ਰਿਓ ਵੀ ਗਿਣੀਆਂ ਨਹੀਂ ਭਾਈ। ਕਿਉਂ ਜੀ ਤੇ ਸਾਹਿਬ, ਮੀਆਂ ਸਾਹਿਬ?
ਉਹ ਅਖਤਰ khan ਨੇ ਦੂਸਰੇ ਨੇ ਕੱਢ ਲੈਣਾ ਹੁੰਦਾ ਸਾਰਾ ਹਿਸਾਬ।
ਅਖਤਰ khan ਤਾਂ ਕਿੰਨੇ, ਉਹ ਤਾਂ ਕਮਲ ਪੈ ਗਿਆ ਉਹਨੂੰ ਤਾਂ ਉਦਾਂ ਹੀ ਸਦਾਈ ਨਹੀਂ ਜਿੱਦਾਂ ਹੋ ਗਿਆ ਹੁੰਦਾ।
ਨਹੀਂ, ਮਿੱਟੀ ਵੀ ਤਾਂ ਬਹੁਤ ਪਈ ਹੈ, ਲੱਕ ਚ ਨਹੀਂ।
ਮਿੱਟੀ ਦਾ ਜਰ
ਮਿੱਟੀ ਦਾ ਪਤਾ ਨਹੀਂ ਲੱਗਦਾ ਕਿੱਧਰ ਗਈ, ਫਿਰ ਡੁੰਮ ਬਹੁਤ ਹੈ।
ਆਹ ਬਹਿੰਦੀ ਬਹੁਤ ਆ। ਤੇ ਲੇਕਿਨ ਜਿਹੜੀ ਬਹਿ ਗਈ ਨਾ, ਬਹਿ ਗਈ ਉਹੀ ਪੈਣੀ।
ਪੱਕੀ ਪੱਕੀ ਬਹਿ ਗਈ ਹੈ ਨਾ ਚੌਧਰੀ। ਇਦਾਂ ਹੀ ਆ ਵੀ ਠੇਕਿਆਂ 'ਚ ਤਾਂ ਇਦਾਂ ਹੀ ਹੁੰਦਾ ਆ, ਕਦੇ ਦਾਦੇ ਦੀਆਂ ਤੇ ਕਦੇ ਪੋਤੇ ਦੀਆਂ। ਕਿਉਂ ਮੀਆਂ ਸਾਹਿਬ?
ਹਾਂ,
ਠੇਕੇ ਵਿੱਚ ਤਾਂ ਕਿਸੇ ਇੱਕ ਪਾਰਟੀ ਨੂੰ ਹੁੰਦਾ ਹੀ ਆ ਥੋੜਾ ਬਹੁਤਾ ਘਸ ਲੱਗਦੀ ਆ।
ਠੀਕ ਆ ਮੈਂ ਸ਼ਾਮ ਨੂੰ ਲਾਉਂਗਾ।
ਇਹ ਹੁਣ ਸ਼ਾਮ ਨੂੰ ਲਾਈ, ਸ਼ਾਮ ਨੂੰ ਉੱਥੇ ਜਦੋਂ ਆਊਗਾ ਨਾ khan ਨਾਲ ਹਿਸਾਬ ਕਰਨਾ, ਫਿਰ ਤੇਰੀ ਲੋੜ ਪੈ ਜਾਣੀ ਆ। ਹਾਂ, ਆਹ ਬੱਦਲ ਬੁੱਦਲ ਜੇ ਵੀ ਹਲਕੇ ਹਲਕੇ ਹੋਏ ਆ। ਤੇ ਜਨਾਬੇ ਆਲੀ, ਹਾਂ ਕੀ ਆ ਜਾ, ਤੈਨੂੰ ਕਿਹਨੇ ਡੱਕਿਆ? ਉਰੇ ਆ ਜਾ।
ਆ ਚੁੱਕੋ ਫਿਰ।
ਛਾਲ ਮਾਰਾ, ਟਾਲਾਂ ਨਿਕਲਣੀਆਂ ਸਬੂਤੀਆਂ ਦੇਖ। ਨਾ ਕੱਢੀ, ਨਾ ਕੱਢੀ ਹੁਣ ਐਵੇਂ ਆ, ਨਾ ਇਹਨੂੰ ਨਾ ਕੱਢ, ਰਹਿਣ ਦੇ, ਜਿਹੜੀਆਂ ਵਿੱਚ ਹੈਗੀਆਂ ਤੋੜ ਲਾਂਗੇ।
ਇਹ ਕੰਧ ਨਾਲ ਲੱਗ
ਤੋੜ ਦੇਣੀ ਇੱਥੇ।
ਉਹ ਕਿੱਦਾਂ ਡਾਕਟਰ ਦੇ ਮੁੰਡਿਆ, ਕੀ ਹਾਲ ਚਾਲ ਆ?
ਤੋੜਨੀ ਸਹੀ ਹੈ ਵਿੱਚ। ਠੀਕ ਹੈ। ਤੋੜ ਕੇ।
ਠੀਕ ਹੈ। ਇਹ ਵੇਖੋ ਜੀ, ਨਿੱਕਾ ਜਿਹਾ ਪਠਾਣਾ ਦਾ ਮੁੰਡਾ, ਪੰਦਰਾਂ ਸਾਲ ਉਮਰ ਆ, ਤੇ ਟਰਾਲੀ ਕਿੱਦਾਂ ਲੈ ਕੇ ਆਂਦਾ। ਥੋੜਾ ਬਹੁਤਾ ਟਾਈਮ ਚਾਹ ਲਈ ਤੇ ਆ ਹੁਣ ਚਾਹ ਪਾ ਰਹੇ ਆ ਜਨਾਬ khan ਸਾਹਿਬ। ਹੈਂ, ਚਾਹ ਬਾਈ ਹੁਣੀ ਪੀ ਰਹੇ ਆ, ਇਹਨਾਂ ਦੀਆਂ ਟਰਾਲੀਆਂ ਆ। ਤੇ ਇਹ ਆ ਜੀ Thekedar ਅਖਤਰ khan ਸਾਹਿਬ। ਕਿਵੇਂ ਲੱਗਾ?
ਹਾਂ, ਸਹੀ ਹੈ, ਮਾਸ਼ਾਅੱਲਾ।
ਕਿੰਨੀ ਕੁ ਮਿੱਟੀ ਪੈ ਜਾਊਗੀ?
ਪੈ ਜਾਣੀ, ਵੱਜ ਗਈ ਸਾਡੀ।
ਹੈਂ?
ਵੱਜ ਗਈ ਸਾਡੀ, ਵੱਜ ਗਈ ਹੈ।
ਤੁਹਾਡੀ ਕਿੱਦਾਂ ਵੱਜ ਗਈ?
ਅੱਸੀ ਲੱਖ ਰੁਪਏ ਲਿਆ ਵਾ, ਟਰਾਲੀ ਡੇਢ ਸੌ ਪੈ ਗਈ, ਹੋਰ ਬਣੀ ਵੀ ਟਰਾਲੀ। ਵੱਜ ਗਈ ਹੈ।
ਇਹ ਇਹ ਕਹਿੰਦਾ ਜੀ ਮੇਰੀ ਬਚ ਗਈ ਆ। ਹੁਣ ਬਾਕੀ ਗੱਲ ਜਿਹੜੀ ਆ ਟਰਾਲੀ ਲਾਹਣ ਤੋਂ ਬਾਅਦ ਆਪਾਂ ਇਹ ਤੋਂ ਪੁੱਛਦੇ ਆ। ਕਿੱਦਾਂ ਠੇਕਾ ਤੈਨੂੰ ਘਾਟੇ 'ਚ ਪੈਣ ਪੈ ਗਿਆ?
ਹਾਂ, ਵੱਜ ਵੱਜ ਗਈ ਹੈ, ਮੈਂ ਕਿਹਾ ਵੱਜ ਗਈ।
ਨਾ ਯਾਰ, ਨਾ ਨਾ, ਠੀਕ ਆ ਤੇਰਾ ਕੰਮ।
ਉਹ ਨਹੀਂ ਨਹੀਂ, ਵੱਜੀ ਹੈ।
ਹੈਂ?
ਤਾਂ ਨਹੀਂ ਸਿਵਲ ਸਲੇਮਾ ਹੁੰਦਾ ਇੱਧਰ ਨੂੰ।
ਨਹੀਂ ਯਾਰ, ਤੂੰ ਦੇਖ ਸੋਚ ਕੇ ਕੀਤਾ ਸਾਰਾ ਕੁਝ।
ਯਾਰ, ਤੁਸੀਂ ਗੁੱਜਰ ਬੰਦੇ ਬਹੁਤ ਤੇਜ਼ ਹੋ, ਮੱਠਾ ਬੰਦਾ ਯਾਰ।
ਨਾ, ਪਠਾਣਾ ਤੋਂ ਕਿੱਦਾਂ ਅਸੀਂ ਜ਼ਿਆਦਾ ਤੇਜ਼ ਹੋ ਸਕਦੇ ਆ?
ਤੁਸੀਂ ਆ ਗਏ, ਛੇ ਬੰਦੇ, ਮੈਂ ਇਕੱਲਾ ਸੀ।
ਹਾਂ।
ਤੇ ਲੜਦਾ ਭਲਾ।
ਨਹੀਂ, ਤੇਰੀ ਚਾਚੇ ਨਾਲ ਇਕੱਲੇ ਨਾਲ ਡੀਲ ਹੋਈ ਸੀ।
ਨਹੀਂ, ਤੂੰ ਵੀ ਨਾਲ ਸੀ।
ਮੈਂ ਤਾਂ ਬੋਲੇ ਨਹੀਂ ਗੱਲ 'ਚ।
ਛੇ ਮਜ਼ਦੂਰ ਸੀ ਨਾਲ, ਤੂੰ ਸੀ, ਅੱਠ ਜਣੇ, ਮੈਂ ਇਕੱਲਾ ਸੀ।
ਨਾ ਨਾ ਮਜ਼ਦੂਰ ਬੋਲੇ, ਨਾ ਮੈਂ ਬੋਲਿਆ।
ਸਾਰੇ ਬੋਲਦੇ ਰਹੇ ਮਿੰਟ ਬਾਅਦ।
ਸਾਨੂੰ ਤੇ ਇਹ ਲੱਗਦਾ ਸੀ ਵੀ ਸਾਨੂੰ ਤੂੰ ਠੱਗ ਲਿਆ ਪਠਾਣਾ, ਪਰ ਹੁਣ ਤੂੰ ਕਹਿੰਦਾ ਵੀ ਮੇਰੀ ਵੱਜ ਗਈ।
ਨਹੀਂ ਨਹੀਂ ਨਹੀਂ, ਤੁਸੀਂ ਚੰਗੇ ਰਹਿ ਗਏ, ਮਿੱਟੀ ਗਿੱਲੀ ਬਹੁਤ ਪੈਂਦੀ ਹੈ।
ਨਹੀਂ, ਗਿੱਲੀ ਆ, ਗਿੱਲੀ ਹੁੰਦੀ ਮਿੱਟੀ ਥੱਲਿਓਂ ਨਿਕਲਦੀ, ਧੁੱਦਲ ਨਹੀਂ ਨਾ ਹੁੰਦੀ।
ਹਾਂ ਹਾਂ, ਤਾਂ ਸਾਰੇ ਵੱਜ ਗਈ ਆ। ਬਸ ਤੂੰ ਚੰਗਾ ਰਹਿ ਗਿਆ।
ਚਲੋ ਦੇਖਦੇ ਹਾਂ ਸ਼ਾਮ ਨੂੰ ਕੀ ਬਣਦਾ।
ਸ਼ਾਮ ਪਟੂ ਦੋ ਹੀ ਸ਼ਾਮ ਨੂੰ।
ਬਾਰੀ ਬਾਰੀ ਆ ਕੇ ਹੁਣ ਜਿੱਦਾਂ ਜਿੱਦਾਂ ਟਰਾਲੀ ਲਈ ਜਾਂਦੇ ਤੇ ਚਾਹ ਪੀਣ ਡਏ ਆ। ਦੇਖੋ ਜੀ khan ਸਾਹਿਬ। khan, ਤੁਹਾਡਾ ਕੀ ਨਾਂ ਆ?
ਹਬੀਬ khan.
ਹਬੀਬ khan.
ਅਮਰ ਖਸਈ ਹੈ।
ਹਾਂ, ਨਹੀਂ ਮੁੰਡਾ ਸੋਹਣਾ ਆ। ਪਠਾਣਾ ਦਾ ਵੀ ਹੁਣ ਉਹ ਉਹ ਗੱਲ ਨਹੀਂ ਰਹੀ ਜਿੱਦਾਂ ਦੀ ਪਹਿਲੇ ਹੁੰਦੀ ਸੀਗੀ।
ਉਹ ਪਠਾਨ ਮਰ ਗਿਆ ਕਰਨਾ ਸਵਾਲ ਸੀ।
ਹਾਂ, ਉਹ ਰੰਗ ਰੁੰਗ ਬਦਲ ਗਏ ਹੁਣ।
ਉਹ ਪੰਜਾਬ ਮਰ ਗਿਆ, ਸਦਾ ਪੰਦਰਾਂ ਸੌ ਪਾੜ ਮਰ ਗਏ।
ਮਰ ਗਏ ਉਹ।
ਹਾਂ, ਜਾਂ ਪਤਾ ਕੇ ਸਦਾ ਪਾੜ ਦਿੰਦੇ ਸੀ, ਉਹ ਮਰ ਗਿਆ, ਉਹ ਨਹੀਂ ਲੱਗ ਗਿਆ ਹੁਣ।
ਕਿਆ ਬਾਤ ਹੈ khan ਸਾਹਿਬ।
ਤੂੰ ਸਵੇਰ ਦਾ ਵੀਡੀਓ ਬਣਾਈ ਜਾਂਦਾ, ਖੈਰ ਆ।
ਉਹ ਹੁਣ ਭਾਈ ਤੂੰ ਤਾਂ ਟੱਕਰਿਆ ਹੀ ਹੋਣਾ ਸਾਨੂੰ।
ਯਾਰ ਇਹ ਖਸਈ ਹੈ, ਤੂੰ ਲੰਬਾ ਸਾਨੂੰ ਹੁਣ।
ਬੋਤਲ ਲੱਗ ਗਿਆ, ਉਹ ਤੇ ਦੂਰ ਖਲੋ ਜਾ,
ਬੜਾ ਸੁਨੱਖਾ ਸੁਨੱਖਾ ਪਠਾਨ ਆ ਯਾਰ ਇਹ।
ਉੱਥੇ ਦੂਰ ਖਲੋ ਜਾ।
ਇਹ ਨੇੜੇ ਹੀ ਆ, ਇੱਥੇ ਫੋਟੋ ਆ ਜਾਣੀ ਹੈ।
ਖਾਤੂ khan, ਮੁਹੰਮਦ ਖਾਤੂ khan.
ਖਾਦੂ khan, ਖਾਦੂ khan ਹੈ ਜੀ।
ਹਾਂ, ਖਾਤੂ khan.
ਖਾਂਦਾ ਬਹੁਤ ਆ, ਤਾਂ ਕਹਿੰਦੇ ਖਾਦੂ khan.
ਹਾਂ, ਖਾਤੂ khan, ਖਾਤੂ khan ਹੈ।
ਖਾਂਦਾ ਬਹੁਤ, ਖਾਂਦਾ ਬਹੁਤ ਆ। ਹਾਂ, ਠੀਕ ਹੋ ਗਿਆ। ਇਹ ਹੈ ਜੀ ਖਾਦੂ khan, ਇਹ ਚੁੱਤੇ khan.
ਚੁੱਤੇ khan, ਖਾਤੂ khan. ਮੁਹੰਮਦ ਅਲੀ ਇਮਰਾਨ khan ਬੈਠੇ ਸਾਹਿਬ ਉਧਰ।
ਅੱਛਾ,
ਹਾਂ, ਸੈਂਟਰ में ਹਾਜੀ ਸਾਹਿਬ ਬੈਠਾ।
ਹਾਜੀ ਸਾਹਿਬ ਬੈਠੇ ਆ, ਠੀਕ ਹੋ ਗਿਆ।
ਹਾਂ, ਚਵਿੰਡੇ
ਚਵਿੰਡੇ ਪੜ੍ਹਦਾ ਸੀ? ਕਿੰਨੀਆਂ ਪੜ੍ਹਿਆ ਇਹ?
ਇਹਨੇ ਕੱਚੀ ਪੱਕੀ ਪੜ੍ਹੀ।
ਕੱਚੀ ਪੱਕੀ ਪੜ੍ਹੀ ਆ, ਫੇਰ ਤਾਂ ਛੇਤੀ ਆਲਾ ਤਲੀਮ ਹਾਸਲ ਕਰ ਲਈ।
ਹਾਂ, ਛੇਤੀ ਰਸ ਗਿਆ।
ਬੋਦੀ khan ਹੈ। ਪਿਛਲੇ ਸਾਲ ਜਦੋਂ ਇਹ ਸੀ ਬਿਲਕੁਲ ਨਿੱਕਾ ਜਿਹਾ ਸੀਗਾ, ਵੀਡੀਓ ਦੀ ਪਿਛਲੇ ਸਾਲ ਦੀ ਵੀ ਸਾਡੇ ਕੋਲ ਹੈਗੀ ਆ।
ਅੰਦਰ ਤੋਂ
ਤੇ ਆਹ ਉਧਰ khan ਸਾਹਿਬ ਵੀ ਉਦੋਂ ਹੈਗੇ ਸੀਗੇ, ਪਰ ਇਹਨਾਂ ਨੇ ਹੁਣ ਮੀਟਰ ਪਿੱਛੇ ਕੀਤਾ ਆ।
ਗੋਦੇ ਖਾਨੇ ਜੁੜ ਗਲਾਲਾ।
ਹੈਂ ਬਈ, ਉਹ ਬੋਦੀ khan,
ਬੋਦੇ khan ਸੋ
ਬੋਦੀ khan ਹੱਸਦਾ ਬਹੁਤ ਆ। ਇਹਦਾ ਨਾਂ ਕੀ ਦੱਸਿਆ ਸੀ ਕਿ?
ਸ਼ੋਤੇ khan.
ਸ਼ੋਤੇ। ਬੜਾ ਨਾਂ ਯਾਰ ਸ਼ੋਤੇ khan ਹੈ। ਆ ਬਾਈ ਵੀ ਹੱਸੀ ਜਾਂਦਾ ਆ, ਕਮਾਲ ਆ ਯਾਰ।
ਲੰਬਾ ਸ਼ੋਲਾ ਬੱਲਾ
ਟੱਕਰਾਂ ਮਾਰਨ ਲੱਗ।
ਉਸ ਤੋਂ ਬਾਹਰ ਵਾਲਾ
ਰੌਣਕ ਲੱਗੀ ਆ ਜੀ। ਪਠਾਨ ਕਹਿੰਦਾ ਮੇਰੀ ਵੱਜ ਗਈ ਆ, ਪਤਾ ਨਹੀਂ ਹੁਣ ਉੱਪਰੋਂ ਉੱਪਰੋਂ ਕਹੀ ਜਾਂਦਾ ਕਿ ਸੱਚੀ ਮੁੱਚੀ ਵੱਜ ਗਈ ਇਹਦੀ।
ਕਿੱਥੇ ਵੱਜ ਗਈ ਆ?
ਅਖਤਰ khan ਵੱਜ ਗਈ ਆ?
ਹਾਂ,
ਉਹ ਕਿੱਦਾਂ? ਇਹਨੇ ਸ਼ਾਮ ਨੂੰ ਵੱਖਰੀ ਪਰਿਆ ਲਾ ਲੈਣੀ ਇਹਨੇ।
ਤੂੰ ਬੰਦ ਕਰੇ, ਮੈਂ ਤੈਨੂੰ ਸਮਝਾ ਦਵਾਂ।
ਹੈਂ, ਇਦਾਂ ਹੀ ਆ, ਰਲ ਮਿਲ ਕੇ ਫਿਰ ਹੁਣ ਉਹਦਾ ਸਾਥ ਦਿਓ ਨਾ ਜੇ ਵੱਜ ਹੀ ਗਈ ਇਹ ਤਾਂ। ਕਿਉਂ ਜੀ, ਠੇਕਿਆਂ ਦੇ ਠੇਕਿਆਂ 'ਚ ਤਾਂ khan ਸਾਹਿਬ ਇਦਾਂ ਹੀ ਹੁੰਦਾ ਨਾ।
ਹੂੰ
ਹੈਂ, ਤੁਹਾਡੇ ਆਏ ਹਾਏ, ਤੁਹਾਡੇ ਨਾਲ ਗਾਂਹ ਠੇਕਾ ਕੀਤਾ ਸੀ?
ਉਹਨੇ ਸਾਡੀ ਮਰਵਾਤੀ।
ਅੱਛਾ, Thekedar ਨੇ ਗਾਂਹ ਠੇਕਾ ਕੀਤਾ ਸੀ।
ਨਹੀਂ
ਨਹੀਂ ਨਹੀਂ, ਆਹ ਹੀ ਠੇਕਾ ਯਾਰ ਤੇਰੇ ਨਾਲ ਕੀਤਾ।
ਅੱਛਾ, ਵੀ ਜਾਣੀ ਸਾਡੇ ਨਾਲ ਕਰਕੇ ਗਾਂਹ ਤੁਹਾਡੇ ਨਾਲ ਵੱਖਰਾ ਕੀਤਾ ਸੀ। ਚਲੋ ਫਿਰ ਦੇਖੀ ਜਾਓ ਹੁਣ ਕੀ ਬਣਦਾ ਬਈ। ਬਿੱਲਾ ਜੀ ਪਿੱਲ ਚੋਟ ਖੇਡਣ ਡਏ ਆ ਜੀ, ਨਿਸ਼ਾਨੇ ਤੇ ਬੜੇ ਰਿਹਾ ਬਿੱਲਾ ਜੀ, ਨਿਸ਼ਾਨਾ ਬਹੁਤ ਆ ਤੇਰਾ ਯਾਰ।
ਹਾਂਜੀ।
ਓ ਵਾਹ, ਗੋਲੀ ਬਹੁਤ ਛੋਟੀ ਹੈ, ਕਿੱਥੋਂ ਇੰਨੀ ਛੋਟੀ ਲਈ?
ਦੁਕਾਨ ਤੋਂ।
ਅੱਛਾ, ਲਓ ਜੀ, ਇਹ ਹੈ ਜੀ ਪਲਾਟ ਸਾਰਾ ਹੀ, ਮਿੱਟੀ ਹਲੇ ਰਹਿੰਦੀ ਆ। ਚਾਹ ਦਾ ਬ੍ਰੇਕ ਆਇਆ ਸੀ। ਇਹ ਹੁਣ ਚੀਜ਼ਾਂ ਜਿਹੜੀਆਂ ਹਲੇ ਰਹਿੰਦੀਆਂ ਇੱਧਰੋਂ, ਆਹ ਦੇਖੋ, ਉਹ ਅੱਗੇ ਇੱਟਾਂ ਵਾਲੇ ਉਹ ਲੱਗੇ ਇੱਟਾਂ ਝਾੜਨ। ਉਹ ਜਿੱਦਾਂ ਕਹਿੰਦੇ ਆ ਨਾ ਵੀ ਦਾਣੇ ਦਾਣੇ ਤੇ ਲਿਖਿਆ ਆ ਖਾਣੇ ਵਾਲੇ ਦਾ ਨਾਂ, ਤੇ ਰੱਬ ਨੇ ਜਿਹੜਾ ਰਿਜ਼ਕ ਜਿਹੜੀ ਚੀਜ਼ ਦੇ ਹੈਗਾ ਆ ਬਣਾਇਆ ਆ, ਉਹਨੂੰ ਹਰ ਹਾਲ ਦੇ ਵਿੱਚ ਮਿਲ ਜਾਂਦਾ ਆ। ਦੇਖ ਲਓ ਆ ਜਾਨਵਰ ਆ ਕਾਂ, ਇਹ ਮਿੱਟੀ ਦੇ ਵਿੱਚੋਂ ਸੁੰਡੀਆਂ ਚੁਗਦੇ ਸਵੇਰ ਦੇ। ਜਿੰਨੀ ਵਾਰੀ ਵੀ ਅਸੀਂ ਆਏ ਆ, ਹਰ ਟਰਾਲੀ ਦੇ ਵਿੱਚ ਇਹਨਾਂ ਨੇ ਨਾ ਆਪਣਾ ਜੋ ਵੀ ਇਹਨਾਂ ਨੂੰ ਹਿੱਸਾ ਮਿਲਦਾ ਉਹ ਚੁਗ ਲੈਂਦੇ ਆ ਸੁੰਡੀ ਦਾ। ਤੇ ਅਸੀਂ ਦੇਖ ਲਓ ਇਨਸਾਨ ਕਿੰਨਾ ਮਤਲਬ ਨੱਸ ਭੱਜ ਕਰਦੇ ਆ, ਤੇ ਇਹਨਾਂ ਨੂੰ ਰੱਬ ਨੇ ਦੇਖ ਲਓ ਰਿਜ਼ਕ ਇਹਨਾਂ ਦੇ ਸਮਝ ਲਓ ਵੀ ਘਰ ਪਹੁੰਚਾਉਣ ਵਾਲੀ ਗੱਲ ਹੋਈ ਪਈ ਆ, ਵੀ ਕੋਈ ਫਿਕਰ ਨਹੀਂ ਹੈਗੀ, ਮਿਲ ਹੀ ਜਾਂਦਾ ਰਿਜ਼ਕ ਜਿਹੜਾ ਇਹਨਾਂ ਦੇ ਨਸੀਬ ਦਾ ਆ।
ਕਿੱਥੇ ਨੂੰ ਜਾਣਾ? ਪੈਸੇ ਦੇ ਕਿੱਥੇ ਜਾਣਾ ਆਪਾਂ?
ਪੈਸੇ ਕਿੱਥੇ ਦੇਣ ਦੇਣੇ ਹੁਣ?
ਮਿੱਟੀ ਪੈ ਗਈ, ਹੁਣ ਕਾਹਦੇ ਪੈਸੇ?
ਉੱਠ ਯਾਰ, ਨਾ ਸਰ ਚਲੀਏ।
ਉਹ ਚੱਲਦੇ ਆ ਕੋਈ ਆਲੇ ਤੇ ਤੇਰੀਆਂ ਸੱਤ ਅੱਠ ਦਸ ਟਰਾਲੀਆਂ ਪੈਣੀਆਂ ਹੋਰ।
ਬਾਂਹ ਵੀ ਪੈ ਪੂਰੀ ਕਰਤੇ ਕਰਾਂਗੇ ਯਾਰ।
ਹਾਂ,
ਲੈ ਆ ਗੱਡੀ ਤੇ ਖੜੀ ਸਾਡੀ, ਤੂੰ ਉੱਠ।
ਪਠਾਨ ਨੇ ਬਣਾ ਲਿਆ ਜੀ ਰੋਲਾ ਪੈਸਿਆਂ ਦਾ ਹੁਣ, ਕਹਿੰਦਾ ਪੈਸੇ ਦਿਓ।
ਹਾਂ, ਬਣਨਾ ਸੀ ਮਿੱਟੀ ਪਾ ਕੇ ਨਾ ਕਿ ਮਗਰ ਲਾਉਂਦੇ ਆ, ਡਰਾਮਾ ਕਰ ਸੀ। ਇਹ ਕਿਹੜਾ ਕੰਮ ਬਣਿਆ? ਪੈਸੇ ਦੇ ਅਗਲੇ ਜਾਵੇ, ਪੁੱਠੇ ਕੰਮ ਕਰਨ ਦੇ। ਉੱਠੋ,
ਪੈਸੇ ਨਹੀਂ, ਰੁਪਈਏ ਦੇਵਾਂਗੇ ਤੈਨੂੰ।
ਚਲੋ ਉੱਠ ਯਾਰ ਚੱਲੀਏ।
ਹੈਂ, ਆਓ ਬੈਠਾ ਬਾਈ, ਬੜਾ ਕੁਛ ਨਾ ਮੈਸੇਜ ਮੁਸੇਜ ਪੜਨ ਡਿਆ, ਘਰੋਂ ਆਏ ਹੋਣੇ ਆ।
ਉਹ ਵਿਚਾਰਾ ਪਰੇਸ਼ਾਨ ਪਿਆ, ਕਿਨੇ ਘਾਟਾ ਪੈ ਗਿਆ।
ਘਾਟਾ ਪੈ ਗਿਆ?
ਹਾਂ,
ਨਹੀਂ, ਘਾਟਾ ਨਹੀਂ ਪੈਂਦਾ ਪਠਾਣਾਂ ਨੂੰ, ਸ਼ੇਖਾਂ ਨੂੰ, ਖੱਤਰੀਆਂ ਨੂੰ ਕਦੇ ਘਾਟਾ ਨਹੀਂ ਪੈਂਦਾ।
ਬਹੁਤ।
ਇਹ ਮੈਂ ਤੈਨੂੰ ਦੱਸ ਦਿੰਦਾ, ਲਿਖੀ ਪੜ੍ਹੀ ਗੱਲ ਹੈ। ਇਹ ਕੌਮ ਜਿਹੜੀ ਆ ਨਾ ਘੁਮਿਆਰ ਹੋਏ, ਇਹ ਕਾਰੋਬਾਰੀ ਕੌਮ ਆ ਸ਼ੁਰੂ ਤੋਂ।
ਗੁੱਜਰ ਬਰਾਦਰਾ, ਗੁੱਜਰ ਤੇ ਜੱਟ।
ਕਿੰਨੇ ਨਹੀਂ ਕਿੰਨੀ ਕਿੰਨੀ ਦੇਰ ਹੋ ਗਈ ਤੈਨੂੰ ਕੰਮ ਕਰਦੇ ਨੂੰ?
ਦਸ ਸਾਲ ਹੋਏ।
ਜੇ ਦਸਾਂ ਸਾਲਾਂ ਬਾਅਦ ਵੀ ਤੂੰ ਠੇਕਾ ਘਾਟੇ ਵਾਲਾ ਕਰ ਲਵੇਂ ਤੇ ਫਿਰ ਤੂੰ ਪਠਾਣਾ ਦਾ ਨਹੀਂ ਕੋਈ ਮਤਲਬ ਇਦਾਂ ਹੀ ਆ ਵੀ ਹਿਸਾਬ ਕਿਤਾਬ ਜਿਹੜਾ ਨਾ ਕੋਈ ਪਠਾਣਾ ਦਾ ਨਿਆਣਾ ਹੋਵੇ ਘਾਟੇ ਦਾ ਸੌਦਾ ਕਰ ਲਵੇ, ਹੋ ਨਹੀਂ ਸਕਦਾ।
ਮੈਂ ਮਿੱਟੀ ਪਾਈ ਆ ਆਸੇ ਪਾਸੇ ਲੋਕਾਂ ਨੇ, ਜਦੋਂ ਮਿੱਟੀ ਗੁਜਰਾਂ ਨਾਲ ਘਾਟਾ ਪੈਂਦਾ, ਪਤਾ ਕੀ ਬਿਮਾਰੀ ਹੈ।
ਨਹੀਂ, ਗੁੱਜਰ ਤੈਨੂੰ ਕੀ ਜਾਦੂ ਕਰ ਦਿੰਦੇ ਆ, ਘਾਟਾ ਨਹੀਂ ਪੈਂਦਾ ਤੈਨੂੰ।
ਚਲੋ ਠੀਕ ਆ,
ਸਾਡੇ ਪੈਸਿਆਂ 'ਚ ਬੜੀ ਬਰਕਤ ਆ, ਤੇਰੇ ਮੁੱਕਣੇ ਹੀ ਨਹੀਂ ਹੈਗੇ।
ਤੇ ਦਿਓ ਤੇ ਬਰਕਤ ਆਊਗਾ,
ਨਹੀਂ
ਦੋਗੇ ਤੇ ਬਰਕਤ ਆਊਗਾ।
ਦਿੰਨੇ।
ਉੱਠ ਯਾਰ।
ਓ ਯਾਰ, ਪਠਾਨ ਦੇ ਨਾ ਸਾਡੇ ਤੇ ਬੇਇਤਬਾਰੀ ਜੀ ਕਰਨ ਡਿਆ। ਬਿਲਿਆ ਬਿਲਿਆ ਦੇ ਦਈਏ, ਦੇ ਦਈਏ ਹੁਣ
ਹਾਂਜੀ। ਦੇਖ ਲਓ ਜੀ, ਦੇਣੇ ਦੇ ਦਿਓ।
ਜਾਂ ਹਾਲੇ ਦਿਹਾੜੀ ਡੰਗ ਕੱਢ ਲਈਏ?
ਦੇ ਦਿਓ ਜੀ।
ਜਿੱਦਾਂ ਤੂੰ ਕਵੇਂ, ਜਿਵੇਂ ਤੂੰ ਵਜਾ ਹੈਂ, ਦੇ ਦਈਏ।
ਦੇ ਦਿਓ। ਦੇ ਦਿਓ।
ਲਓ ਜੀ, ਹੁਣ ਫਾਈਨਲੀ ਅੱਜ ਦਾ vlog ਆਪਾਂ ਇੱਥੇ ਮੁਕੰਮਲ ਕਰਦੇ ਹਾਂ। ਪਠਾਨ ਨੂੰ ਹੁਣ ਇਹਦੀ ਪੇਮੈਂਟ ਜਿਹੜੀ ਹੈ ਨਾ, ਠੀਕ ਆਪਾਂ ਦੋ ਦਿਨਾਂ ਬਾਅਦ ਦੇ ਦੇਣੀ ਆ। ਤੇ ਕੱਲ ਨੂੰ ਵਿੱਚ ਜੁਮਾ ਆ ਗਿਆ ਤੇ ਪਰਸੋਂ ਨੂੰ ਆਪਾਂ ਬਾਰਾਂ ਰਬੀਉਲ ਅੱਵਲ ਦੀ ਛੁੱਟੀ ਆ ਜਾਣੀ ਆ, ਫਿਰ ਇਹਦਾ ਮਤਲਬ ਅਗਲੇ ਦਿਨ ਦਵਾਂਗੇ, ਮਹੀਨਾ ਕੱਢ ਲਾਂਗੇ।
ਵੀ ਮਹੀਨਾ ਵਾਲਾ ਕੱਢਣਾ ਫਿਰ।
ਚਲੋ ਜੀ, ਕਹਿ ਤਾ ਹੁਣ ਤੋਂ ਰਿਕਾਰਡ ਵੀ ਹੋ ਗਿਆ, ਆਪਣੀ ਗੱਲ ਤੋਂ ਮੁਕਰੇਗਾ ਨਹੀਂ, ਮਹੀਨੇ ਬਾਅਦ ਦੇਣੇ ਆ।
ਉਹ ਮੈਂ ਚਾ
ਕਾਫੀ ਟਾਈਮ ਹੋ ਗਿਆ, ਹਨੇਰਾ ਹੋ ਗਿਆ ਤੇ khan ਸਾਹਿਬ ਹੁਣਾਂ ਨੂੰ ਅਸੀਂ ਪੇਮੈਂਟ ਕਰ ਦਿੱਤੀ ਹੈ ਜੀ, ਇੱਕ ਲੱਖ ਰੁਪਈਆ ਜਨਾਬ ਅੱਜ ਦਾ ਜਿਹੜਾ।
ਉਧਰ ਆ
khan ਸਾਹਿਬ ਹੁਣੀ ਖੁਸ਼ ਆ, ਕੰਨਾਂ ਤੱਕ ਖੁਸ਼ ਆ।
ਇਹ ਵਾਟ ਬਦਰ ਕਾ ਕਭੀ ਜੋ ਹੈ
ਤੇ ਅੱਜ ਦਾ vlog ਅਸੀਂ ਇੱਥੇ ਮੁਕੰਮਲ ਕਰਦੇ ਹਾਂ ਜੀ, ਸਾਡੇ ਨਾਲ ਜੁੜੇ ਰਹੋ ਜੀ, ਡੇਲੀ ਅਪਡੇਟਸ ਜਿਹੜੀ ਤੁਹਾਨੂੰ ਦਿੰਦੇ ਰਵਾਂਗੇ।
ਉਸਕੋ ਰੱਖ ਰਹਾ ਹੈ।